Healthy ਤਰੀਕੇ ਨਾਲ ਕਿੱਦਾਂ ਸੈਂਡਵਿਚ ਬਣਾਵਾਂਗੇ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਦੇਖਾਂਗੇ। ਅੱਜ ਬਣਾਉਣ ਜਾ ਰਹੇ ਹਾਂ ਆਪਾਂ ਤੰਦੂਰੀ ਵੈਜ ਸੈਂਡਵਿਚ। ਤੇ ਸ਼ੁਰੂ ਕਰਦੇ ਹਾਂ ਆਪਾਂ। ਆਪਾਂ ਦਹੀਂ ਲੈ ਲਿਆ ਸੀ ਇੱਕ ਕਟੋਰੀ, ਜਿਹਨੂੰ ਆਪਾਂ ਚਾਹ ਪੋਣੀ ਦੇ ਵਿੱਚ ਨੁੱਚੜਨ ਲਈ ਰੱਖਤਾ ਸੀ। ਉਹਦੇ ਵਿੱਚ ਜਿਹੜਾ ਪਾਣੀ ਸੀ ਉਹ ਨੁੱਚੜ ਗਿਆ ਤੇ ਇਹ ਹੰਕੜ ਬਣ ਗਿਆ। ਇਹਦੇ ਵਿੱਚ ਆਪਾਂ ਲਾਲ ਮਿਰਚ ਦਾ ਇੱਕ ਚਮਚ ਪਾਵਾਂਗੇ। ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ, ਘੱਟ ਤੇ ਘੱਟ ਵੀ ਪਾ ਸਕਦੇ ਹੋ, ਜ਼ਿਆਦਾ ਵੀ ਪਾ ਸਕਦੇ ਹੋ। ਤੇ ਇਹਦੇ 'ਚ ਹੁਣ ਆਪਾਂ ਅੱਧਾ ਚਮਚ ਨਮਕ ਦਾ ਪਾਵਾਂਗੇ। ਇਹ ਕਸਤੂਰੀ ਮੇਥੀ ਪਾਈ ਹੈ, ਇਹ ਕਾਲਾ ਨਮਕ ਪਾਇਆ, ਇਹਦੇ ਨਾਲ ਟੇਸਟ ਵਧੀਆ ਹੁੰਦਾ। ਕਾਲੇ ਨਮਕ ਨਾਲ ਇਹ ਹਾਜ਼ਮੇ ਲਈ ਵੀ ਬਹੁਤ ਵਧੀਆ ਹੁੰਦਾ। ਥੋੜਾ ਜਿਹਾ ਆਪਾਂ ਇਹਦੇ 'ਚ ਗਰਮ ਮਸਾਲਾ ਪਾਵਾਂਗੇ। ਇਹ ਥੋੜਾ ਜਿਹਾ ਧਨੀਆ ਪਾਊਡਰ ਪਾਵਾਂਗੇ ਇਹਦੇ ਵਿੱਚ ਤੇ ਚਾਟ ਮਸਾਲਾ ਪਾਵਾਂਗੇ ਇਹਦੇ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਸੈਂਡਵਿਚ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਹੈਲਦੀ ਤਰੀਕੇ ਨਾਲ ਘਰ ਦੇ ਵਿੱਚ ਹੀ ਕਿਸ ਤਰ੍ਹਾਂ ਆਪਾਂ ਬਣਾਵਾਂਗੇ, ਮੇਯੋਨੀਜ਼ ਵਗੈਰਾ ਤੋਂ ਬਿਲਕੁਲ ਹਟ ਕੇ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਚਮਚ ਸਰੋਂ ਦੇ ਤੇਲ ਦਾ ਪਾਵਾਂਗੇ। ਇਹਦੇ ਵਿੱਚ ਵੀ ਟੇਸਟ ਵਧੀਆ ਆਉਂਦਾ। ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਇਹਦੇ ਵਿੱਚ ਕੱਟੇ ਹੋਏ ਬਰੀਕ ਬਰੀਕ ਪਿਆਜ਼ ਪਾਵਾਂਗੇ। ਪਨੀਰ ਦੇ ਛੋਟੇ ਛੋਟੇ ਟੁਕੜੇ ਟੁਕੜੇ ਕਰਕੇ ਪਾਵਾਂਗੇ। ਸ਼ਿਮਲਾ ਮਿਰਚ ਬਰੀਕ ਬਰੀਕ ਕੱਟੀ ਹੋਈ ਹੈ, ਇਹਨੂੰ ਵੀ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਦੇ ਨਾਲ ਬੱਚੇ ਵਧੀਆ ਤਰੀਕੇ ਨਾਲ ਸਬਜ਼ੀਆਂ ਵਗੈਰਾ ਖਾ ਲੈਂਦੇ ਨੇ, ਬੱਚਿਆਂ ਨੂੰ ਟੇਸਟੀ ਵੀ ਲੱਗਦੀ ਹੈ ਬਹੁਤ ਇਹ। ਇਹਦੇ ਵਿੱਚ ਭੁੰਨੇ ਹੋਏ ਛੋਲਿਆਂ ਦਾ ਪਾਊਡਰ ਪਾਵਾਂਗੇ ਆਪਾਂ। ਤੁਸੀਂ ਵੇਸਣ ਨੂੰ ਵੀ ਭੁੰਨ ਕੇ ਪਾ ਸਕਦੇ ਹੋ। ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ। ਹੁਣ ਆਪਾਂ ਇਹਦੇ ਵਿੱਚ ਤੰਦੂਰੀ ਟੇਸਟ ਦੇਣ ਲਈ ਫੋਇਲ ਲਵਾਂਗੇ ਤੇ ਉਹਦੀ ਇੱਕ ਕਟੋਰੀ ਜੀ ਬਣਾਵਾਂਗੇ। ਸਿਲਵਰ ਫੋਇਲ ਲਈ ਹੈ ਇੱਥੇ ਆਪਾਂ। ਦੂਸਰੀ ਸਾਈਡ ਕੋਇਲਾ ਗਰਮ ਹੋਣ ਲਈ ਰੱਖਤਾ ਆਪਾਂ ਗੈਸ ਤੇ।
ਕੋਲਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਰੱਖ ਕੇ ਆਪਾਂ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ ਤਾਂ ਜੋ ਇਹਦੇ 'ਚ ਪ੍ਰੋਪਰ ਤੰਦੂਰੀ ਟੇਸਟ ਆ ਸਕੇ। ਹੁਣ ਇਹਨੂੰ ਆਪਾਂ ਤੁਰੰਤ ਹੀ ਢੱਕ ਦਾਂਗੇ, 5 ਤੋਂ 7 ਮਿੰਟ ਇਹਨੂੰ ਢੱਕਿਆ ਰਹਿਣ ਦੇਵਾਂਗੇ। ਚੰਗੀ ਤਰ੍ਹਾਂ ਇਹਦੇ ਵਿੱਚ ਟੇਸਟ ਤੰਦੂਰ ਦਾ ਆ ਜਾਊਗਾ ਤੇ ਖਾਣ ਦੇ ਵਿੱਚ ਬਹੁਤ ਸਵਾਦ ਲੱਗੂ। ਹੁਣ ਆਪਾਂ ਇਹਨੂੰ ਕੱਢ ਦਾਂਗੇ। ਟੇਸਟ ਬਹੁਤ ਵਧੀਆ ਆਉਂਦਾ ਇਹਦਾ, ਜ਼ਰੂਰ ਟਰਾਈ ਕਰਨਾ। ਸਮੈਲ ਵੀ ਬਹੁਤ ਵਧੀਆ ਆ ਰਹੀ ਹੈ। ਹੁਣ ਬ੍ਰੈਡ ਤੇ ਆਪਾਂ ਕੋਈ ਵੀ ਸੌਸ ਲਗਾ ਸਕਦੇ ਹਾਂ, ਗ੍ਰੀਨ ਸੌਸ ਵੀ ਲਗਾ ਸਕਦੇ ਹਾਂ, ਸ਼ੇਜ਼ਵਾਨ ਮੈਂ ਲਗਾ ਰਹੀ ਹਾਂ ਸੌਸ। ਤੁਸੀਂ ਕੈਚਅਪ ਵਗੈਰਾ ਕੁਝ ਵੀ ਲਗਾ ਸਕਦੇ ਹੋ। ਦੋਨੋਂ ਸਾਈਡ ਲਗਾ ਕੇ ਇਹਦੇ ਵਿੱਚ ਆਪਾਂ ਫਿਰ ਇਸ ਬੈਟਰ ਨੂੰ ਜਿਹੜਾ ਸਟੱਫ ਬਣਾਇਆ ਉਹਨੂੰ ਇਹਦੇ ਵਿੱਚ ਭਰਾਂਗੇ, ਬ੍ਰੈਡ ਤੇ ਲਗਾ ਲਾਂਗੇ। ਜ਼ਰੂਰ ਟਰਾਈ ਕਰਕੇ ਦੇਖਣਾ। ਤੁਸੀਂ ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਣਾ ਤੁਸੀਂ ਕਿਹੜੇ ਪਿੰਡ ਜਾਂ ਸ਼ਹਿਰ ਤੋਂ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਤਾਂ ਵੀਡੀਓ ਦੇ ਵਿੱਚ ਸ਼ਾਊਟ ਆਊਟ ਦਵਾਂਗੇ ਤੁਹਾਨੂੰ। ਤੇ ਤੁਸੀਂ ਦੇਖ ਰਹੇ ਹੋ Charanjit kitchen YouTube, Instagram ਤੇ Facebook ਦੇ ਪੇਜ ਤੋਂ। ਤੁਸੀਂ Facebook ਦੇ ਪੇਜ ਨੂੰ ਜੇ ਫੋਲੋ ਨਹੀਂ ਕੀਤਾ ਤਾਂ ਫੋਲੋ ਜ਼ਰੂਰ ਕਰ ਲੈਣਾ। ਸੈਂਡਵਿਚ ਦਾ ਦੂਸਰਾ ਸਾਈਡ ਵੀ ਆਪਾਂ ਉੱਤੇ ਲਗਾ ਦਾਂਗੇ ਪੀਸ ਬ੍ਰੈਡ ਦਾ, ਤੇ ਆਪਾਂ ਟੋਸਟਰ ਦੇ ਵਿੱਚ ਟੋਸਟ ਕਰ ਲਏ ਨੇ। ਤੁਸੀਂ ਇਸ ਨੂੰ ਤਵੇ ਦੇ ਵਿੱਚ ਵੀ ਟੋਸਟ ਕਰ ਸਕਦੇ ਹੋ ਤੇ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਹੀ ਜ਼ਿਆਦਾ ਵਧੀਆ ਬਣਦੇ ਨੇ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਲੈ ਕੇ। ਧੰਨਵਾਦ ਜੀ।